Bermuda triangle ਨਾਮ ਤਾਂ ਤੁਸੀਂ ਸੁਣਿਆ ਹੀ ਹੋਵੇਗਾ। Bermuda triangle ਲੰਬੇ ਸਮੇਂ ਤੱਕ ਰਹੱਸ ਬਣਿਆ ਹੋਇਆ ਹੈ। ਕਈ ਖੋਜਾਂ ਤੋਂ ਬਾਅਦ ਵੀ ਵਿਗਿਆਨੀ ਇਸ ਦੇ ਰਾਜ਼ ਦਾ ਪਤਾ ਨਹੀਂ ਲਗਾ ਸਕੇ ਹਨ। ਇਸ ਦੌਰਾਨ ਇਸ ਦੇ ਅੰਦਰ ਕਈ ਜਹਾਜ਼ ਅਤੇ ਜਹਾਜ਼ ਰਹੱਸਮਈ ਢੰਗ ਨਾਲ ਗਾਇਬ ਹੋ ਗਏ ਹਨ। ਇਹ ਸਥਾਨ ਉੱਤਰੀ ਅਟਲਾਂਟਿਕ ਮਹਾਸਾਗਰ ਵਿੱਚ ਸਥਿਤ ਬ੍ਰਿਟੇਨ ਦਾ ਇੱਕ ਵਿਦੇਸ਼ੀ ਖੇਤਰ। ਇਹ ਸੰਯੁਕਤ ਰਾਜ ਦੇ ਪੂਰਬੀ ਤੱਟ ਤੇ ਮਿਆਮੀ, ਫਲੋਰੀਡਾ ਦੇ ਦੱਖਣ ਵਿੱਚ ਸਿਰਫ ਸਤਾਰਾਂ ਸੌ ਸੱਤਰ ਕਿਲੋਮੀਟਰ ਅੱਠ ਸੌ ਚਾਲੀ ਮੀਲ ਅਤੇ ਹੈਲੀਫੈਕਸ, ਨੋਵਾ ਸਕੋਸ਼ੀਆ, ਕੈਨੇਡਾ ਤੋਂ ਤੇਰਾਂ ਸੌ ਪੰਜਾਹ ਕਿਲੋਮੀਟਰ ਅੱਠ ਸੌ ਚਾਲੀ ਮੀਲ ਦੱਖਣ ਵਿੱਚ ਸਥਿਤ ਹੈ। ਹੁਣ ਇਸ ਦੌਰਾਨ ਇੱਕ ਵਿਗਿਆਨੀ ਨੇ ਦਾਅਵਾ ਕੀਤਾ ਹੈ, ਉਸਨੇ Bermuda ਤਿਕੋਣ ਦਾ ਰਹੱਸ ਸੁਲਝਾ ਲਿਆ ਹੈ। ਇਸ ਆਸਟ੍ਰੇਲੀਆਈ ਵਿਗਿਆਨੀ ਦਾ ਨਾਂ ਕਾਰਲੋ ਕਰਲੂਜਨਿਕ ਹੈ। ਉਸ ਦਾ ਕਹਿਣਾ ਹੈ ਕਿ ਕਈ ਜਹਾਜ਼ ਅਤੇ ਜਹਾਜ਼ ਪਾਣੀ ਵਿੱਚ ਗਾਇਬ ਹੋ ਗਏ ਹਨ, ਪਰ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਉਹ ਕਿਵੇਂ ਲਾਪਤਾ ਹੋਇਆ। ਆਓ ਜਾਣਦੇ ਹਾਂ Bermuda triangle ਬਾਰੇ ਆਪਣੇ ਖੁਲਾਸੇ ਵਿੱਚ ਵਿਗਿਆਨੀਆਂ ਨੇ ਕੀ ਕਿਹਾ ਹੈ। ਇੱਕ ਆਸਟ੍ਰੇਲੀਆਈ ਵਿਗਿਆਨੀ ਨੇ ਕਿਹਾ ਹੈ ਕਿ ਜਹਾਜ਼ਾਂ ਅਤੇ ਜਹਾਜ਼ ਦੇ ਗਾਇਬ ਹੋਣ ਦਾ ਏਲੀਅਨ ਬੇਸ ਜਾਂ ਐਟਲਾਂਟਿਸ ਦੇ ਗੁਆਚੇ ਸ਼ਹਿਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਸ ਦਾ ਕਹਿਣਾ ਹੈ ਕਿ ਮਨੁੱਖੀ ਗਲਤੀਆਂ ਅਤੇ ਖਰਾਬ ਮੌਸਮ ਕਾਰਨ Bermuda triangle 'ਚ ਵੱਡੀ ਗਿਣਤੀ 'ਚ ਜਹਾਜ਼ ਅਤੇ ਜਹਾਜ਼ ਲਾਪਤਾ ਹੋ ਗਏ ਹਨ। ਉਸ ਦਾ ਕਹਿਣਾ ਹੈ ਕਿ ਇਸ ਤੋਂ ਵੱਧ ਕੁਝ ਨਹੀਂ ਹੈ। Bermuda ਤਿਕੋਣ ਨੂੰ ਸ਼ੈਤਾਨ ਦਾ ਵੀ ਘਰ ਕਿਹਾ ਜਾਂਦਾ ਹੈ। ਇਹ ਸਮੁੰਦਰ ਵਿੱਚ ਸੱਤ ਲੱਖ ਵਰਗ ਕਿਲੋਮੀਟਰ ਦਾ ਵਿਆਪਕ ਇਲਾਕਾ ਹੈ, ਜਿਸ ਕਾਰਨ ਇੱਥੇ ਅਕਸਰ ਹਾਦਸੇ ਵਾਪਰਦੇ ਹਨ। ਵਿਗਿਆਨੀਆਂ ਦਾ ਕਹਿਣਾ ਹੈ ਕਿ ਜਦੋਂ Bermuda triangle ਭੂਮੱਧ ਰੇਖਾ ਦੇ ਨੇੜੇ ਹੁੰਦਾ ਹੈ ਅਤੇ ਅਮਰੀਕਾ ਦੇ ਨੇੜੇ ਹੁੰਦਾ ਹੈ, ਤਾਂ ਇੱਥੇ ਜ਼ਿਆਦਾ ਆਵਾਜਾਈ ਹੁੰਦੀ ਹੈ। ਆਸਟ੍ਰੇਲੀਆਈ ਵਿਗਿਆਨੀ ਕਾਰਲ ਕਲੂਜਨਿਕੀ ਨੇ ਆਪਣੇ ਦਾਅਵੇ ਨੂੰ ਸਾਬਤ ਕਰਨ ਲਈ ਯੂ ਐਸ ਏ ਕੋਸਟ ਗਾਰਡ ਅਤੇ ਲੰਡਨ ਦੇ ਲੋਇਡਜ਼ ਦੇ ਅੰਕੜਿਆਂ ਦਾ ਹਵਾਲਾ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਅੰਕੜਿਆਂ ਅਨੁਸਾਰ Bermuda triangle ਵਿੱਚ ਜਹਾਜ਼ਾਂ ਦੇ ਕ੍ਰੈਸ਼ ਹੋਣ ਦੀ ਪ੍ਰਤੀਸ਼ਤਤਾ ਦੁਨੀਆ ਦੇ ਹੋਰ ਕਿਸੇ ਵੀ ਹਿੱਸੇ ਦੇ ਬਰਾਬਰ ਨਹੀਂ ਹੈ। ਉੱਨੀ ਦੇ ਲਾਪਤਾ ਹੋਏ ਪੰਜ ਜਹਾਜ਼ਾਂ ਦੇ ਗੁੰਮ ਹੋਣ ਦਾ ਭੇਤ ਵੀ ਖੋਲ੍ਹਿਆ। ਇਹਨਾਂ ਜਹਾਜ਼ਾਂ ਦੇ ਗਾਇਬ ਹੋਣ ਤੋਂ ਬਾਅਦ ਹੀ Bermuda triangle ਨੂੰ ਰਹੱਸਮਈ ਕਿਹਾ ਜਾਣ ਲੱਗਾ। ਉਹਨਾਂ ਕਿਹਾ ਕਿ ਅਸਲੀਅਤ ਇਹ ਹੈ ਕਿ ਪੰਦਰਾਂ ਮੀਟਰ ਉੱਚੀਆਂ ਲਹਿਰਾਂ ਦਾ ਜਹਾਜ਼ਾਂ ਉੱਤੇ ਡੂੰਘਾ ਅਸਰ ਪਿਆ, ਇਸ ਕਰਕੇ ਜਿਹੜੇ ਜਹਾਜ਼ ਡੁੱਬੇ। ਦੋਸਤੋ, ਤੁਹਾਨੂੰ ਸਾਡੀ ਜਾਣਕਾਰੀ ਕਿੱਦਾਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਥੋੜ੍ਹੀ ਜਿਹੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸਾਡੇ channel this is a fact ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਧੰਨਵਾਦ।